ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਹੋਰ ਕਿੱਦਾਂ, ਘਰ ਪਰ ਸਾਰੇ ਸੈੱਟ ਆ ਜੀ? ਲੋ ਮਿੱਤਰੋ, ਆਪਾਂ ਕਰਦੇ ਆਂ ਵਲੌਗ ਦੀ ਸਟਾਰਟਿੰਗ। ਤੇ ਵਾਹਵਾ ਦਿਨ ਹੋ ਗਏ ਆ, ਆਪਾਂ ਹੁਣ ਵਲੌਗ ਨਹੀਂ ਪਾਉਂਦੇ। ਹੁਣ ਆਪਾਂ ਬਾਬਿਓ ਡੇਲੀ ਵਲੌਗ ਪਾਇਆ ਕਰਾਂਗੇ। ਤੇ ਆਪਣਾ ਫੋਨ ਟੁੱਟ ਗਿਆ ਸੀ, ਇਸ ਕਰਕੇ ਆਪਾਂ ਵਲੌਗ ਨਹੀਂ ਪਾਏ। ਤੇ ਹੁਣ ਆਪਾਂ ਫੋਨ ਲੈ ਲਿਆ ਵਾ ਨਵਾਂ, ਤੇ ਹੁਣ ਆਪਾਂ ਵਲੌਗ ਪਾਇਆ ਕਰਾਂਗੇ ਡੇਲੀ ਤੋਂ ਡੇਲੀ। ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਬਾਬਿਓ। ਤੇ ਹੁਣ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਕੋਈ ਨਹੀਂ ਆਪਣੇ ਜਾਨਵਰ ਜੁਨਵਰ, ਤੇ ਉਹਨਾਂ ਦੀ ਡਿਟੇਲ 'ਚ ਫੁੱਲ ਵੀਡੀਓ ਕੱਲ੍ਹ ਤੋਂ ਆਇਆ ਕਰਨਗੀਆਂ। ਤੇ ਇੱਧਰ ਆਪਣੇ ਮਾਲ ਡੰਗਰ ਬੱਝਿਆ ਹੋਇਆ ਵਾ। ਆਹ ਆਪਣੀਆਂ ਗਾਵਾਂ ਵਾ, ਦੱਸਿਓ ਕਿੱਦਾਂ ਦੀਆਂ ਲੱਗੀਆਂ ਕਮੈਂਟਾਂ ਦੇ ਵਿੱਚ। ਆਹ ਆਪਣੀ ਵਹਿੜ ਆ, ਇੱਕ ਆਹ ਗਾਂ ਵਾ। ਤੇ ਵੱਧ ਤੋਂ ਵੱਧ ਬਾਬੇ ਸਪੋਰਟ ਕਰੋ। ਇੱਥੇ ਆਪਾਂ ਸ਼ੈੱਡ ਪਾਉਣੀ ਆ ਗਾਵਾਂ ਦੀ ਨਵੀਂ, ਤੇ ਗਾਵਾਂ ਦੀ ਸ਼ੈੱਡ ਹੈਗੀ ਤਾਂ ਵਾ ਅੰਦਰ। ਤੇ ਆਹ ਦੇਖੋ, ਇੱਧਰ ਹੈਗੀ ਤਾਂ ਵਾ ਗਾਵਾਂ ਦੀ ਸ਼ੈੱਡ। ਤੇ ਵੱਧ ਤੋਂ ਵੱਧ ਸਪੋਰਟ ਕਰੋ। ਇੱਧਰ ਆਪਾਂ ਬੱਕਰੀਆਂ ਆਪਣੀਆਂ ਦਾ ਜੁਗਾੜ ਬਣਾਵਾਂਗੇ, ਇੱਥੇ ਆਪਾਂ ਸ਼ੈੱਡ ਪਾਉਣੀ ਆ। ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ। ਆਹ ਆਪਣੀ ਗੱਡੀ ਖੜ੍ਹੀ ਆ ਗੋਹੇ ਵਾਲੀ, ਤੇ ਉਹ ਉੱਧਰ ਆਪਣਾ ਕੁੱਤਾ ਤੁਰਿਆ ਫਿਰਦਾ। ਇੱਥੇ ਆਪਾਂ ਸ਼ੈੱਡ ਪਾਉਣੀ ਆ ਗਾਵਾਂ ਵਾਸਤੇ, ਗਾਵਾਂ ਵੀ ਨਵੀਆਂ ਲਿਆਵਾਂਗੇ। ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਆ। ਇੱਧਰ ਆਪਣੀਆਂ ਬੱਕਰੀਆਂ ਬੰਨ੍ਹੀਆਂ ਹੋਈਆਂ ਵਾ, ਤੇ ਤੁਹਾਨੂੰ ਬੱਕਰੀਆਂ ਦਾ ਵੀ ਆਪਣੀਆਂ ਦੇਖ ਲਓ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਕੱਲ੍ਹ ਤੋਂ ਆਪਾਂ ਪ੍ਰੋਪਰ ਤੁਹਾਨੂੰ ਚੰਗੀ ਤਰ੍ਹਾਂ ਸ਼ੌਂਕ ਕਰਾਇਆ ਕਰਾਂਗੇ ਸਾਰੇ ਜਾਨਵਰਾਂ ਦਾ। ਇੱਧਰ ਆਪਣਾ ਮਾਲ ਡੰਗਰ ਆ, ਇੱਧਰ ਆਪਣੇ ਖੁੱਡੇ ਪਾਏ ਹੋਏ ਆ, ਖੁੱਡੇ ਵੀ ਆਪਾਂ ਨਵੇਂ ਪਾਵਾਂਗੇ। ਵੱਧ ਤੋਂ ਵੱਧ ਸਪੋਰਟ ਕਰੋ। ਆਪਣੀਆਂ ਬੱਕਰੀਆਂ ਦੇ ਪਠੋਰੇ ਆ, ਇੱਧਰ ਆਪਾਂ ਮੁਰਗੇ ਤਾੜੇ ਹੋਏ ਆ, ਇਹਨਾਂ ਦਾ ਵੀ ਤੁਹਾਨੂੰ ਕੱਲ੍ਹ ਨੂੰ ਸ਼ੌਂਕ ਕਰਾਵਾਂਗੇ। ਮਿੱਤਰੋ, ਇੱਧਰ ਆਪਣੇ ਖੁੱਡੇ ਆ, ਕੁੱਕੜਾਂ ਦਾ ਤੁਹਾਨੂੰ ਕੱਲ੍ਹ ਨੂੰ ਸ਼ੌਂਕ ਕਰਾਵਾਂਗੇ ਸਾਰਿਆਂ ਦਾ। ਇੱਧਰ ਵੀ ਆਪਣੇ ਕੁੱਕੜ ਵਾ, ਉਹ ਤੁਹਾਨੂੰ ਆਪਾਂ ਕੱਲ੍ਹ ਨੂੰ ਦਿਖਾਵਾਂਗੇ। ਤੁਸੀਂ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਆ। ਆਪਾਂ ਡੇਲੀ ਵਲੌਗ ਪਾਇਆ ਕਰਾਂਗੇ। ਇੱਧਰ ਆਪਣੇ ਪਿੰਜਰੇ ਵਿੱਚ ਕਬੂਤਰ ਵਾ, ਕੋਈ ਨਹੀਂ ਤੁਹਾਨੂੰ ਕਬੂਤਰਾਂ ਦਾ ਵੀ ਕੱਲ੍ਹ ਨੂੰ ਚੰਗੀ ਤਰ੍ਹਾਂ ਸ਼ੌਂਕ ਕਰਾਵਾਂਗੇ, ਸਾਰੇ ਦਿਖਾਵਾਂਗੇ ਡਿਟੇਲ 'ਚ। ਹੁਣ ਵੀਡੀਓ ਆਪਾਂ ਵਲੌਗ ਵਲੂਗ ਪਾਇਆ ਕਰਾਂਗੇ। ਇੱਧਰ ਆਪਣੀਆਂ ਬੱਕਰੀਆਂ ਵਾ, ਆਪਣਾ ਮਾਲ ਡੰਗਰ ਵਾ। ਹੁਣ ਆਪਾਂ ਇਹਨਾਂ ਨੂੰ ਅੰਦਰ ਬੰਨ੍ਹਦੇ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਇੱਧਰ ਪੱਠੇ ਪੁੱਠੇ ਆਪਾਂ ਇਹਨਾਂ ਨੂੰ ਪਾਏ ਹੋਏ ਆ, ਤੇ ਅੰਦਰ ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਆਪਾਂ ਪੱਠੇ ਆਪਣੀਆਂ ਗਾਵਾਂ ਨੂੰ ਪਾਏ ਹੋਏ ਆ, ਕਰੋ ਚੈੱਕ। ਇੱਧਰ ਆਪਣੀਆਂ ਗਾਵਾਂ ਨੂੰ ਪੱਠੇ ਪਾਏ ਹੋਏ ਆ। ਇੱਧਰ ਆਪਾਂ ਪੱਠੇ ਪੁੱਠੇ ਆਪਣੇ ਵੱਢ ਕੇ ਰੱਖੇ ਹੋਏ ਆ। ਬਸ ਤੁਹਾਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਤੁਸੀਂ, ਤੁਹਾਡੀ ਸਪੋਰਟ ਦੀ ਲੋੜ ਵਾ। ਤੇ ਇੱਥੇ ਆਪਾਂ ਟੋਕਾ ਵੀ ਲਾਵਾਂਗੇ, ਸ਼ੈੱਡ should ਵੀ ਆਪਾਂ ਫਰਸ਼ ਫੁਰਸ਼ ਵੀ ਪਾਵਾਂਗੇ, ਤੇ ਉਹ ਉੱਥੇ ਆਪਾਂ ਬੱਕਰੀਆਂ ਦਾ ਵਾੜਾ ਵੀ ਬਣਾਵਾਂਗੇ। ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਾਂ ਨੂੰ, ਤੁਹਾਡੀ ਸਪੋਰਟ ਦੀ ਲੋੜ ਆ। ਚਲੋ ਮਿੱਤਰੋ, ਹੁਣ ਆਪਾਂ ਬੰਨ੍ਹਦੇ ਆਂ ਡੰਗਰ ਅੰਦਰ, ਤੇ ਹੁਣ ਆਪਾਂ ਗਾਂ ਖੋਲ੍ਹਦੇ ਆਂ ਆਪਣੀ, ਅੰਦਰ ਲੈ ਕੇ ਜਾਂਦੇ ਆਂ, ਤੇ ਅੰਦਰ ਬੰਨ੍ਹ ਕੇ ਸਾਰਿਆਂ ਨੂੰ ਤੁਹਾਨੂੰ ਫੇਰ ਮਿਲਦੇ ਆਂ। ਲੋ ਮਿੱਤਰੋ, ਕਰੋ ਚੈੱਕ, ਆਪਣੇ ਮਾਲ ਡੰਗਰ ਅੰਦਰ ਬੰਨ੍ਹ ਦਿੱਤਾ ਵਾ। ਅੱਜ ਆਪਾਂ ਤੁਹਾਨੂੰ ਆਪਣਾ ਮਾਲ ਡੰਗਰ ਤੇ ਬੱਕਰੀਆਂ ਦਾ ਸ਼ੌਂਕ ਕਰਾਉਣਾ ਵਾ, ਚੰਗੀ ਤਰ੍ਹਾਂ ਦੇਖੋ, ਸਪੋਰਟ ਕਰੋ। ਆਪਾਂ ਬੱਕਰੀਆਂ ਵੀ ਹੋਰ ਲੈ ਕੇ ਆਵਾਂਗੇ। ਇੱਧਰ ਪਠੋਰੇ ਵੀ ਆਪਾਂ ਦਿੱਤੇ ਆ ਤਾੜ ਆਪਣੇ ਪਿੰਜਰੇ ਦੇ ਵਿੱਚ, ਤੇ ਆਹ ਆਪਣੀਆਂ ਬੱਕਰੀਆਂ ਵਾ। ਤੇ ਦੇਖੋ, ਇੱਧਰ ਆਪਣਾ ਮਾਲ ਡੰਗਰ ਵਾ, ਤੇ ਵੱਧ ਤੋਂ ਵੱਧ ਸਪੋਰਟ ਕਰੋ, ਤੇ ਆਪਾਂ ਹੋਰ ਡੰਗਰ ਵੀ ਲੈ ਕੇ ਆਵਾਂਗੇ। ਇੱਧਰ ਆਪਣਾ ਮਾਲ ਡੰਗਰ ਆ, ਇੱਧਰ ਆਪਾਂ ਆਪਣੀਆਂ ਬੱਕਰੀਆਂ ਬੰਨ੍ਹੀਆਂ ਹੋਈਆਂ ਵਾ। ਤੇ ਅੱਜ ਆਪਾਂ ਤੁਹਾਨੂੰ ਇਹਨਾਂ ਦਾ ਸ਼ੌਂਕ ਕਰਾਇਆ ਵਾ ਸਾਰੀਆਂ ਦਾ, ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਕੋਈ ਨਹੀਂ ਆਪਣੇ ਦੂਜੇ ਜਾਨਵਰਾਂ ਦਾ ਵੀ ਸ਼ੌਂਕ ਕਰਾਵਾਂਗੇ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚਲੋ ਮਿੱਤਰੋ, ਫਿਰ ਆਪਾਂ ਮਿਲਦੇ ਹਾਂ ਅਗਲੇ ਮਿਨੀ ਵਲੌਗ 'ਚ।